ਹਾਂਜੀ ਕਿਸਾਨ ਭਰਾਵੋ, ਸਾਡੇ YouTube channel 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀ, ਜਿਵੇਂ ਹਾਂ ਤੁਸੀਂ ਦੇਖ ਸਕਦੇ ਹੋ ਝੋਨਾ ਨਿਸਰੀ ਜਾ ਰਿਹਾ ਪੂਰਾ। ਇਹ ਤਕਰੀਬਨ ਅੱਸੀ ਪਰਸੈਂਟ ਨਿਸਰ ਚੁੱਕਿਆ ਜੀ ਅਤੇ ਬਾਕੀ ਹਾਲੇ ਨਿਸ ਨਿਸਾਰੇ 'ਤੇ ਆ, ਪੂਰਾ ਚੱਲ ਰਿਹਾ ਪੂਰੇ ਜ਼ੋਰਾਂ 'ਤੇ। ਹੁਣ ਇਹਦੇ ਵਿੱਚ ਤੁਸੀਂ ਦੇਖੋ ਵੀ ਹੁਣ ਤੁਸੀਂ ਕਿਹੜੀ ਸਪਰੇਅ ਕਰਨੀ ਆ, ਕਿਹੜੀ ਸਟੇਜ 'ਤੇ ਕਰਨੀ ਆ, ਕੀ ਕੀ ਇਹਦੇ 'ਚ ਬਿਮਾਰੀ ਪੈ ਸਕਦੀ ਆ, ਆਪਾਂ ਪੂਰੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਜੀ ਅੱਜ। ਹਾਂਜੀ, ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਦਿਖਾਉਣੇ ਆ ਕਿ ਝੋਨੇ ਦੇ ਵਿੱਚ ਵੀ ਇਹ ਕਿੰਨਾ ਕੁ ਨਿਸਰ ਚੁੱਕਿਆ ਜੀ, ਅਤੇ ਨਾਲ ਹੀ ਦੂਸਰਾ ਝੋਨਾ ਥੋੜ੍ਹਾ ਜਿਹਾ ਲੇਟ ਲੱਗਿਆ ਜੀ ਉਸ ਤੋਂ, ਉਹ ਵੀ ਦਿਖਾਉਣੇ ਆ ਵੀ ਇਹ ਕਿੰਨਾ ਘੱਟ ਨਿਸਰਿਆ ਇਹਦੇ ਨਾਲੋਂ। ਜੋ ਕਿਸਾਨ ਵੀਰ ਨਵੇਂ ਖੇਤੀ ਕਰਨ ਲੱਗੇ ਨੇ ਜੀ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਆਪਾਂ ਕਿਹੜੀ ਸਟੇਜ 'ਤੇ ਸਪਰੇਅ ਕਰੀਏ। ਆਹ ਤੁਹਾਨੂੰ ਦਿਖਾਉਣਾ ਵੀ ਇਹ ਕਿੰਨੇ ਕਿੰਨੇ ਨਿਸਾਰੇ 'ਤੇ ਕਰਨੀ ਚਾਹੀਦੀ ਹੈ ਜਾਂ ਨਹੀਂ। ਆਹ ਦੇਖ ਰਹੇ ਹੋ ਤੁਸੀਂ, ਇਹ ਹੈ ਜੀ ਕਾਲੀ ਊਸਾ, ਜਿਹਨੂੰ ਆਪਾਂ ਊਸਾ ਚੁਤਾਲੀ ਕਹਿ ਦਿੰਦੇ ਹਾਂ। ਆਹ ਦੇਖੋ ਜੀ, ਹੁਣ ਪੂਰਾ ਦੋਧਾ ਬਣਿਆ ਪਿਆ ਜੀ, ਇਹਦੇ ਵਿੱਚ ਵਜਨ ਹੋਇਆ ਪਿਆ, ਬੱਲੀ 'ਚ ਝੁਕੀਆਂ ਪਈਆਂ ਨੇ ਨੀਚੇ ਇਹਦੀਆਂ ਬੱਲੀਆਂ। ਇਹ ਨਾਲ ਹੀ ਹੈ ਜੀ ਪੀ ਆਰ ਇੱਕ ਸੌ ਛੱਬੀ, ਜਿਸ ਤੋਂ ਇੱਕ ਮਹੀਨਾ ਲੇਟ ਲੱਗਿਆ ਹੈ। ਇਸ ਦੀ ਮੁੰਜਰ ਦੇਖ ਸਕਦੇ ਹੋ ਤੁਸੀਂ, ਬੋਰ ਨਾਲ ਬਿਲਕੁਲ ਫੁੱਲ ਭਰੀ ਪਈ ਹੈ ਜੀ। ਨਸਾਰੇ ਸਟੇਜ 'ਤੇ ਹੈ ਜੀ ਪੂਰਾ ਫੁੱਲ ਇਹ ਵੀ ਹੁਣ। ਇਹ ਮੰਨ ਕੇ ਚੱਲੋ ਵੀ ਪੰਜਾਹ ਪਰਸੈਂਟ ਨਿਸਾਰਾ ਹੋਇਆ ਜੀ ਇਹਦੇ 'ਚ ਹਾਲੇ, ਨਿਸਰੀ ਜਾ ਰਿਹਾ ਜੀ ਪੂਰਾ ਹੁਣ ਇਹ। ਇਹਦੇ ਵਿੱਚ ਸਿਰਫ ਹਾਲੇ ਬੂਰ ਹੀ ਬਣ ਰਿਹਾ ਜੀ, ਹਾਲੇ ਦੋਧਾ ਨਹੀਂ ਬਣ ਰਿਹਾ ਇਹਦੇ ਵਿੱਚ ਹਾਲੇ। ਇਸ ਤੋਂ ਬਾਅਦ ਦੋਧਾ ਬਣਨ ਦੀ ਤਿਆਰੀ ਹੈ ਇਹਦੇ ਵਿੱਚ। ਜਦੋਂ ਆਪਾਂ ਇਹ ਸਟੇਜ ਦੇ ਵਿੱਚ ਝੋਨਾ ਹੁੰਦਾ ਜੀ, ਆਪਾਂ ਸਪਰੇਅ ਛਿੜਕ ਦਿਆਂਗੇ। ਆਹ ਦੇਖੋ ਜੀ ਤੁਸੀਂ, ਪੂਰਾ ਫੁੱਲ ਐਨ ਬੂਰ ਆਇਆ ਪਿਆ ਜੀ ਇਹਦੇ ਉੱਪਰ ਹੁਣ। ਜਦੋਂ ਇਹ ਸਟੇਜ ਦੇ ਵਿੱਚ ਆਪਾਂ ਦਵਾਈ ਛਿੜਕਾਂਗੇ ਜੀ ਇਹਦੇ ਝੋਨੇ ਉੱਪਰ, ਤਾਂ ਫੋਕ ਵੀ ਬਣੂਗੀ ਜ਼ਿਆਦਾ, ਦਾਣਾ ਵੀ ਕਾਲਾ ਹੋਊਗਾ ਜੀ ਇਸ ਦਾ। ਨਾਲੇ ਤਾਂ ਜੀ ਇਹ ਸਪਰੇਅ ਨਾਲ ਬੂਰ ਝੜਦਾ, ਦੂਜੇ ਨੰਬਰ 'ਤੇ ਜਿਹੜੀ ਪਾਈਪ ਹੁੰਦੀ ਆਪਣੀ ਪੰਪ ਵਾਲੀ, ਉਹ ਵਿੱਚ ਵੱਜ ਵੱਜ ਕੇ ਉਹਦੇ ਨਾਲ ਬੂਰ ਝੜਦਾ ਜੀ ਜ਼ਿਆਦਾ। ਇਹ ਸਮੇਂ ਦੇ ਵਿੱਚ ਤਾਂ ਤੁਸੀਂ ਬੇਨਤੀ ਹੈ ਕਿਸਾਨਾਂ ਨੂੰ ਵੀ ਝੋਨੇ ਦੇ ਵਿੱਚ ਇੱਕ ਹਫ਼ਤਾ ਜਾਂ ਦਸ ਦਿਨ ਨਾ ਹੀ ਵੜਿਆ ਕਰੋ ਝੋਨੇ ਦੇ ਵਿੱਚ, ਵਧੀਆ ਰਹਿੰਦਾ ਜੀ। ਅਤੇ ਆਹ ਦੂਸਰੀ ਸਾਈਡ ਇਹ ਪੂਰਾ ਝੁਕਿਆ ਪਿਆ ਜੀ, ਨਿਸਾਰੇ ਨਿਸਰ ਗਿਆ ਜੀ ਪੂਰਾ ਹੁਣ ਝੋਨਾ ਮੰਨ ਕੇ ਚੱਲੋ ਇਹ। ਹੁਣ ਆਪਾਂ ਦੱਸਦੇ ਹਾਂ ਇਹ 'ਤੇ ਸਪਰੇਅ ਦੀ ਕੀ ਲੋੜ ਆਪਾਂ ਨੂੰ। ਜਦੋਂ ਝੋਨਾ ਇਹ ਸਟੇਜ ਦੇ ਵਿੱਚ ਹੋਵੇ ਜੀ, ਪੂਰਾ ਦਾਣਾ ਨਿਸਰ ਚੁੱਕਿਆ ਹੋਵੇ, ਤੁਸੀਂ ਪਾਣੀ ਫੁੱਲ ਭਰ ਕੇ ਨਹੀਂ ਲਗਾਉਣਾ। ਪਹਿਲੀ ਗੱਲ ਤਾਂ ਜੀ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਰੱਖਣਾ, ਕਿਉਂਕਿ ਇਸ ਸਟੇਜ ਦੇ ਵਿੱਚ ਝੋਨਾ ਪਾਣੀ ਘੱਟ ਪੀਣ ਲੱਗ ਜਾਂਦਾ। ਅਤੇ ਜਦੋਂ ਇਸੇ ਦੇ ਵਿੱਚ ਆਪਾਂ ਸਪਰੇਅ ਛਿੜਕਣੀ ਆ, ਉਸ ਤੋਂ ਪਹਿਲਾਂ ਆਪਾਂ ਨੂੰ ਚੰਗੀ ਤਰ੍ਹਾਂ ਦੇਖਣਾ ਚਾਹੀਦਾ ਝੋਨੇ ਦੇ ਵਿੱਚ ਵੜ ਕੇ, ਬੂਟੇ ਨੂੰ ਖੋਲ੍ਹ ਕੇ ਵਿੱਚੋਂ ਵੀ ਇਸ ਦੇ ਵਿੱਚ ਕੀ ਕੀ ਬਿਮਾਰੀ ਹੈ ਇਸ ਨੂੰ। ਜ਼ਿਆਦਾਤਰ ਇਹ ਸਮੇਂ ਦੇ ਵਿੱਚ ਤੇਲਾ ਪੈਣ ਦੀ ਸੰਭਾਵਨਾ ਹੁੰਦੀ ਹੈ ਜੀ, ਜਿਹਨੂੰ ਆਪਾਂ ਭੂਰਾ ਤੇਲਾ ਵੀ ਕਹਿ ਸਕਦੇ ਹਾਂ, ਕਾਲਾ ਤੇਲਾ ਵੀ ਕਹਿ ਸਕਦੇ ਹਾਂ। ਕਈ ਪ੍ਰਕਾਰ ਦਾ ਤੇਲਾ ਹੁੰਦਾ ਜੀ ਜੋ ਇਸ ਇਸ ਸਮੇਂ ਪੈਣ ਦੀ ਸੰਭਾਵਨਾ ਹੁੰਦੀ ਆ। ਅਤੇ ਨਾਲ ਹੀ ਇਸ ਦੇ ਉੱਲੀ ਰੋਗ ਵੀ ਪੈ ਸਕਦਾ ਹੈ ਜੀ, ਜਦੋਂ ਆਪਾਂ ਜ਼ਿਆਦਾ ਪਾਣੀ ਭਰ ਕੇ ਰੱਖਦੇ ਹਾਂ ਝੋਨੇ ਦੇ ਵਿੱਚ। ਇਹ ਸਟੇਜ 'ਤੇ ਆ ਗਿਆ ਜਦੋਂ, ਇਹ ਸਮੇਂ ਦੇ ਵਿੱਚ ਆਪਾਂ ਪਾਣੀ ਭਰ ਕੇ ਨਹੀਂ ਰੱਖਣਾ, ਥੋੜ੍ਹਾ ਜਿਹਾ ਇੱਕ ਦੋ ਦਿਨ ਸੁਕਾ ਕੇ ਲੱਗ ਜੇ ਤਾਂ ਚੰਗੀ ਗੱਲ ਆ। ਜਦੋਂ ਆਪਾਂ ਪਾਣੀ ਜ਼ਿਆਦਾ ਖੜ੍ਹਾ ਕੇ ਰੱਖਦੇ ਹਾਂ ਜੀ, ਇਸ ਦੇ ਵਿੱਚ ਹੀ ਫੇਰ ਹੀ ਬਿਮਾਰੀਆਂ ਪੈਂਦੀਆਂ ਨੇ ਜ਼ਿਆਦਾਤਰ।
ਜੇ ਆਪਾਂ ਨੂੰ ਦੇਖਣ ਨੂੰ ਕੋਈ ਤੇਲੇ ਦੀ ਸ਼ਿਕਾਇਤ ਲੱਗ ਰਹੀ ਆ ਵੀ ਆਪਣੇ ਤੇਲਾ ਪੈ ਚੁੱਕਿਆ ਜਾਂ ਥੋੜ੍ਹਾ ਘਣਾ ਪੈਣ ਦੀ ਤਿਆਰੀ 'ਚ ਆ, ਤਾਂ ਆਪਾਂ ਉਸ ਦੇ ਵਿੱਚ ਚੈਸ ਵੀ ਛਿੜਕ ਸਕਦੇ ਹਾਂ ਅਤੇ ਨਾਲ ਹੀ ਜਾਂ ਕੋਈ ਓਸੀਨ ਵੀ ਲੈ ਸਕਦੇ ਹਾਂ ਆਪਾਂ, ਜਿਹੜੀਆਂ ਵਧੀਆ ਰਿਜ਼ਲਟ ਦਿੰਦੀਆਂ ਨੇ ਜੀ। ਅਤੇ ਇਸ ਦੇ ਨਾਲ ਹੀ ਜੋ ਆਪਾਂ ਸੁੰਡੀ ਵਾਲੀ ਛਿੜਕਣ ਦੇ ਬਾਰੇ ਸੋਚਦੇ ਹਾਂ ਵੀ ਸੁੰਡੀ ਵਾਲੀ ਛਿੜਕੀਏ ਜਾਂ ਨਾ, ਆਪਣਾ ਇਹ ਪਿਛਲੇ ਸਾਲ ਦਾ ਤਜਰਬਾ ਰਿਹਾ ਜੀ, ਕਿਉਂਕਿ ਆਪਾਂ ਸੁੰਡੀ ਵਾਲੀ ਜਦੋਂ ਨਹੀਂ ਛਿੜਕੇ ਇਹਨੂੰ ਪਿਛਲੇ ਸਮੇਂ ਦੇ ਵਿੱਚ ਆ ਕੇ ਮੁੰਜਰ ਕੱਟ ਪੈਣ ਦੀ ਸੰਭਾਵਨਾ ਹੁੰਦੀ ਹੈ ਜੀ ਝੋਨੇ ਨੂੰ, ਜੋ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ ਜੀ ਬੱਲੀ ਦਾ। ਬਿਲਕੁਲ ਜਦੋਂ ਝੋਨਾ ਪੱਕਣ ਤੋਂ ਤਿਆਰ ਹੁੰਦਾ ਜੀ ਫੇਰ ਪੈਂਦੀ ਆ ਉਹ, ਉਸ ਤੋਂ ਪਹਿਲਾਂ ਨਹੀਂ ਉਸ ਦਾ ਪਤਾ ਲੱਗਦਾ ਜੀ। ਸੋ ਆਪਾਂ ਇਸ ਲਈ ਇਹਦੇ ਵਿੱਚ ਫੇਮ ਦਵਾਈ ਜ਼ਰੂਰ ਪਾਉਣੀ ਚਾਹੀਦੀ ਆਪਾਂ ਨੂੰ, ਕਿਉਂਕਿ ਉਸ ਦਾ ਅਸਰ ਲੰਮਾ ਰਹਿੰਦਾ ਜੀ ਫੇਮ ਦਾ। ਅਤੇ ਨਾਲ ਹੀ ਕੋਈ ਆਪਾਂ ਫੰਗੀਸਾਈਡ ਵੀ ਜ਼ਰੂਰ ਪਾਓ ਜੀ। ਸਾਡੀ ਵੀਡੀਓ ਦੇਖਣ ਲਈ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ।